ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਦੋ ਸਤੰਬਰ ਦੋ ਹਜ਼ਾਰ ਚੌਵੀ ਹੈ ਤੇ ਸਭ ਤੋਂ ਪਹਿਲਾਂ ਤੁਸੀਂ ਕਿਸਾਨ ਵੀਰੋ ਆਪਣਾ ਜੋ YouTube channel ਹੈ ਫਾਜ਼ਿਲਕਾ ਫਾਰਮਿੰਗ, ਇਸ ਨੂੰ ਲਾਈਕ ਔਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਕਿਸਾਨ ਵੀਰੋ, ਆਹ ਆਪਣੀ ਝੋਨੇ ਦੀ ਵੈਰਾਈਟੀ ਜਿਹੜੀ ਹੈ ਪੀ ਆਰ ਇੱਕ ਸੌ ਇਕੱਤੀ ਹੈ, ਬਹੁਤ ਹੀ ਸੋਹਣੀ ਵੈਰਾਈਟੀ ਹੈ ਤੇ ਇਹਦੇ ਵਿੱਚ ਆਪਾਂ ਕੋਈ ਵੀ ਜਿਹੜਾ ਉਹ ਥੱਲੇ ਜਿਹੜਾ ਦਾਣੇਦਾਰ ਜ਼ਹਿਰ ਨਹੀਂ ਵਰਤਿਆ ਤੇ ਨਾ ਹੀ ਆਪਾਂ ਪਹਿਲਾਂ ਵਰਤਦੇ ਹੁੰਦੇ ਹਾਂ। ਚਾਹੇ ਆਪਾਂ ਜਿਹੜਾ ਪੂਸਾ ਬਾਸਮਤੀ ਜਿਹੜੀ ਚੌਦਾਂ ਸੌ ਇੱਕ ਜਿਹਨੂੰ ਮੁੱਛਲ ਕਹਿੰਦੇ ਹਾਂ, ਉਹ ਵੀ ਲਾਉਂਦੇ ਰਹੇ ਹਾਂ। ਉਹਦੇ ਵਿੱਚ ਵੀ ਆਪਾਂ ਨਾ ਤਾਂ ਜਿਹੜੀ ਹੈ ਫਿਪਰੋਨਿਲ ਅਤੇ ਅਤੇ ਨਾ ਹੀ ਜਿਹੜੀ ਹੈ ਪਦਾਨ ਜਿਹੜੀ ਹੈ ਜਿਹੜੀ ਹੈ ਉਹ ਉਹ ਯੂਜ਼ ਕੀਤੀ ਆਪਾਂ। ਪਦਾਨ ਕਹਿ ਲਓ ਜਾਂ ਕੈਲਡਨ ਕਹਿ ਲਓ, ਤਾਂ ਜਿਹਨੂੰ ਅਸੀਂ ਕਾਰਟਪ ਹਾਰਡ ਹਾਈਡਰੋਕਲੋਰਾਈਡ ਵੀ ਕਹਿੰਦੇ ਹਾਂ, ਅਤੇ ਉਹ ਵੀ ਟੈਕਨੀਕਲ ਆਪਾਂ ਖੇਤ ਵਿੱਚ ਜਿਹੜਾ ਦਾਣੇਦਾਰ ਜ਼ਹਿਰ ਯੂਜ਼ ਨਹੀਂ ਕੀਤਾ, ਕਿਉਂਕਿ ਇਹਨਾਂ ਜਿਹੜਾ ਦਾਣੇਦਾਰ ਜ਼ਹਿਰਾਂ ਦੇ ਯੂਜ਼ ਕਰਨ ਦੇ ਨਾਲ ਕੀ ਹੁੰਦਾ ਹੈ ਵੀ ਇੱਕ ਤਾਂ ਸਾਡੀ ਜ਼ਮੀਨ ਦੇ ਵਿੱਚੋਂ ਜਿਹੜਾ ਗਡੋਆ ਉਹ ਮਰ ਜਾਂਦਾ, ਤਾਂ ਗਡੋਆ ਮਰਦਾ ਅਤੇ ਨਾਲ ਦੀ ਨਾਲ ਜਿਹੜੇ ਸਾਡੇ ਮਿੱਤਰ ਕੀਟ ਹੈ ਉਹ ਵੀ ਮਰਦੇ ਨੇ। ਤਾਂ ਕਿਉਂਕਿ ਨਾ ਇਸ ਤੋਂ ਇਲਾਵਾ ਜੇ ਪੱਤਾ ਲਪੇਟ ਜਿਹੜੀ ਹੈ ਉਹ ਆਪਣੇ ਖੇਤ ਵਿੱਚ ਆਈ ਨਹੀਂ, ਤਾਂ ਉਹਦੇ ਨਾ ਆਉਣ ਦਾ ਕਾਰਨ ਕੀ ਹੈ ਵੀ ਆਪਾਂ ਜਿਹੜੀ ਹੈ ਲੰਮੇ ਸਮੇਂ ਦੀਆਂ ਵੈਰਾਈਟੀਆਂ ਨੇ, ਜਿਸ ਤਰ੍ਹਾਂ ਪੀ ਆਰ ਇੱਕ ਸੌ ਇਕੱਤੀ ਹੈ, ਇੱਕ ਸੌ ਇੱਕੀ, ਇੱਕ ਸੌ ਬਾਈ, ਪੀ ਆਰ ਇੱਕ ਸੌ ਚੌਦਾਂ, ਤਾਂ ਇਹਨਾਂ ਵੈਰਾਈਟੀਆਂ ਦੇ ਵਿੱਚ ਜਿਹੜਾ ਹੈ ਉਹ ਖਾਦ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਪੂਰੀ ਕਰ ਦਈਏ। ਆਪਾਂ ਇਸ ਝੋਨੇ ਦੀ ਆਪਾਂ ਜਿਹੜੀ ਖਾਦ ਹੈ ਯੂਰੀਆ, ਉਹ ਚਾਲੀ ਦਿਨਾਂ 'ਚ ਪੂਰੀ ਕਰਤੀ ਸੀ। ਇਹਦੀ ਟਰਾਂਸਪਲਾਂਟਿੰਗ ਅਠਾਈ ਜੂਨ ਦੀ ਕੀਤੀ ਹੋਈ ਹੈ ਅਤੇ ਬਹੁਤ ਵਧੀਆ ਇਹ ਕਿਸਮ ਹੈ। ਕਿਸੇ ਤਰ੍ਹਾਂ ਦਾ ਕਿਸੇ ਕੋਈ ਫੰਗਸ ਦੀ, ਕੋਈ ਸ਼ੀਤ ਬਲਾਈਟ ਦੀ, ਕੋਈ ਇਸ ਤਰ੍ਹਾਂ ਦੀ ਕੋਈ ਵੀ ਇਹਨੂੰ ਕੋਈ ਅਜੇ ਤੱਕ ਬਿਮਾਰੀ ਨਹੀਂ। ਬਸ ਇਹਦੀ ਹੁਣ ਜਿਹੜੀ ਹੈ ਇਸ ਸਮੇਂ ਇਹ ਗੋਭ ਭਰ ਰਿਹਾ ਅਤੇ ਗੋਭ ਅਵਸਥਾ ਦੇ ਵਿੱਚ ਇਹਦੇ ਵਿੱਚ ਆਪਾਂ ਜਿਹੜਾ ਪਾਣੀ ਹੁਣ ਭਰ ਕੇ ਰੱਖਿਆ ਹੋਇਆ ਅਤੇ ਇਹਦੇ ਨਾਲ ਜਿਹੜਾ ਜੇ ਅਸੀਂ ਪਾਣੀ ਘੱਟ ਰੱਖਾਂਗੇ ਤਾਂ ਝਾੜ ਘਟੂਗਾ। ਬਹੁਤ ਤੁਸੀਂ ਵੇਖ ਸਕਦੇ ਹੋ, ਆਹ ਨਾਲ ਆਪਾਂ ਇੱਕ ਖਾਲ ਰੱਖਿਆ ਹੋਇਆ ਅਤੇ ਇਹਦੇ ਵਿੱਚੋਂ ਆਪਾਂ ਜਿਹੜਾ ਆਪਾਂ ਬੀਜ ਤਿਆਰ ਕਰ ਲੈਂਦੇ ਹਾਂ। ਤਾਂ ਕਿਸਾਨ ਵੀਰੋ, ਇਸ ਅਵਸਥਾ ਦੇ ਵਿੱਚ ਜਦੋਂ ਗੋਭ ਦੀ ਅਵਸਥਾ ਆਉਂਦੀ ਹੈ ਤਾਂ ਆਹ ਵੇਖੋ ਇੱਕ ਮੱਕੜੀ ਤੁਸੀਂ। ਕੁਦਰਤ ਸਾਰਾ ਕੰਮ ਝੋਨੇ ਦੇ ਵਿੱਚ ਜਿਹੜਾ ਉਹ ਆਪ ਕਰਦੀ ਹੈ, ਪਰ ਜਦੋਂ ਅਸੀਂ ਕੀਟਨਾਸ਼ਕ ਜਿਹੜੇ ਵਰਤਦੇ ਹਾਂ ਤਾਂ ਉਹ ਇਹਨਾਂ ਮਿੱਤਰ ਕੀਟਾਂ ਨੂੰ, ਜਿਸ ਤਰ੍ਹਾਂ ਮੱਕੜੀ ਹੈ, ਇਹਨਾਂ ਨੂੰ ਮਾਰ ਦਿੰਦੀ ਹੈ। ਅਤੇ ਜਦੋਂ ਇਹ ਮਰਦੀ ਹੈ ਤਾਂ ਇਹਦਾ ਕੰਮ ਕੀ, ਹੁਣ ਇਹਨੇ ਪੱਤਾ ਲਪੇਟ ਵਾਲੀ ਜਿਹੜੀ ਹੈ ਸੁੰਡੀ ਹੈ ਜਾਂ ਭਮੱਕੜ ਕਹਿ ਲਓ, ਉਹਦੇ ਜਿਹੜੇ ਉਹਨੇ ਜੋ ਆਂਡੇ ਲਾਹੁਣੇ ਨੇ, ਤਾਂ ਉਹਨੂੰ ਇਹਨੇ ਖਾਣਾ, ਉਹਦੇ ਆਂਡੇ ਖਾਣੇ ਨੇ, ਅਤੇ ਜਦੋਂ ਇਹ ਉਹਦੇ ਆਂਡੇ ਖਾ ਲੂਗੀ ਤਾਂ ਪੱਤਾ ਦੀ ਸਮੱਸਿਆ ਆਉਣੀ ਨਹੀਂ। ਬਾਕੀ ਜਦੋਂ ਅਸੀਂ ਯੂਰੀਆ ਦੀ ਮਾਤਰਾ ਲੰਮੇ ਸਮੇਂ ਤੱਕ ਪਾਉਣੇ ਵੀ ਕੀ ਕਰਦੇ ਆ, ਅਖੀਰ 'ਤੇ ਆ ਕੇ ਪਦਾਨ ਪਾਉਂਦੇ ਆ ਔਰ ਪਦਾਨ ਦੇ ਵਿੱਚ ਯੂਰੀਆ ਮਿਲਾ ਲੈਂਦੇ ਨੇ ਅਤੇ ਝੋਨਾ ਫਿਰ ਕੱਚਾ ਹੋ ਜਾਂਦਾ ਅਤੇ ਜਿਉਂ ਹੀ ਪਦਾਨ ਦਾ ਅਸਰ ਖਤਮ ਹੁੰਦਾ, ਪੱਤਾ ਲਪੇਟ ਅਤੇ ਗੋਭ ਦੀ ਸੁੰਡੀ ਦਾ ਅਟੈਕ ਫਿਰ ਹੋ ਜਾਂਦਾ। ਤਾਂ ਇਹ ਗਲਤੀਆਂ, ਇਹੋ ਜਿਹੀਆਂ ਛੋਟੀ ਛੋਟੀ ਗਲਤੀਆਂ ਅਸੀਂ ਨਹੀਂ ਕਰਨੀਆਂ। ਜਿਹੜੀ ਯੂਰੀਆ ਖਾਦ ਹੈ, ਉਹ ਸਾਨੂੰ ਜਿੰਨੀਆਂ ਵੀ ਵਰਾਇਟੀਆਂ ਨੇ ਲੰਮੇ ਸਮੇਂ ਦੀਆਂ, ਉਹ ਚਾਲੀ ਦਿਨ, ਚਾਲੀ ਲਗਭਗ ਲਾਸਟ ਪੰਤਾਲੀ ਦਿਨ ਤੱਕ ਖਤਮ ਕਰ ਲੈਣੀ ਚਾਹੀਦੀ ਹੈ। ਅਤੇ ਛੋਟੇ ਸਮੇਂ ਦੀਆਂ ਵਰਾਇਟੀਆਂ ਜਿਵੇਂ ਸੋਲਾਂ ਸੌ ਬਾਨਵੇਂ ਹੈ, ਇੱਕ ਸੌ ਛੱਬੀ ਹੈ ਅਤੇ ਅਠਾਰਾਂ ਸੌ ਸੰਤਾਲੀ ਹੈ, ਇਹਨਾਂ ਵਰਾਇਟੀਆਂ 'ਚ ਸਾਨੂੰ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਯੂਰੀਆ ਪੂਰੀ ਕਰ ਲੈਣੀ ਚਾਹੀਦੀ ਹੈ। ਅਤੇ ਬਾਕੀ ਕਿਸਾਨ ਵੀਰੋ, ਪੱਤਾ ਲਪੇਟ ਜਿਹੜੀ ਸੁੰਡੀ ਹੈ, ਉਹ ਕੋਈ ਝੋਨੇ ਦਾ ਨੁਕਸਾਨ ਨਹੀਂ ਕਰਦੀ, ਇਹ ਤਾਂ ਡਰ ਹੈ। ਮੇਰੇ ਕਈ ਵਾਰੀ ਪੱਤਾ ਲਪੇਟ ਆਉਂਦੀ ਵੀ ਰਹੀ ਹੈ, ਦੇਖੋ ਆਈ ਵੀ ਸੀ, ਪਰ ਆਪਾਂ ਕੋਈ ਸਪਰੇਅ ਨਹੀਂ ਕੀਤੀ। ਤਾਂ ਪੱਤਾ ਲਪੇਟ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਕਰਦੀ। ਤਾਂ ਉਸ ਤੋਂ ਬਾਅਦ ਕੀ ਵੀ ਇਹ ਪੱਤੇ ਆਪਣੇ ਆਪ ਹੀ ਜਿਹੜੇ ਹੈ ਬਿਲਕੁਲ ਸਹੀ ਹੋ ਜਾਂਦੇ ਨੇ। ਆਹ ਵੇਖੋ, ਇੱਥੇ ਇੱਕ ਆਂਡੇ ਪਏ ਸੀਗੇ ਅਤੇ ਜਿਸ ਨੂੰ ਮੱਕੜੀ ਨੇ ਚੱਟ ਕਰ ਲਿਆ, ਤਾਂ ਇਹਦੇ ਵਿੱਚੋਂ ਬੱਚਾ ਅੱਗੋਂ ਜਿਹੜੀ ਪੱਤਾ ਲਪੇਟ ਸੁੰਡੀ ਪੈਦਾ ਹੀ ਨਹੀਂ ਹੋਈ। ਸੋ ਕੁਦਰਤ ਨਾਲ ਪਿਆਰ ਕਰਾਂ ਪਿਆਰ ਕਰਾਂਗੇ ਤਾਂ ਕੁਦਰਤ ਵੀ ਸਾਡਾ ਆਪ ਸਾਥ ਦਿੰਦੀ ਹੈ। ਅਤੇ ਆਹ ਦੇਖੋ, ਛੋਟੇ ਛੋਟੀਆਂ ਜਿਹੜੀਆਂ ਦੇ ਵਿੱਚ ਕਾਫੀ ਜਿਹੜੀਆਂ ਮੱਕੜੀਆਂ ਉਹ ਖੇਤ ਵਿੱਚ ਹੈਗੀਆਂ ਨੇ। ਅਤੇ ਕਿਸਾਨ ਵੀਰੋ, ਕਿਉਂਕਿ ਹੁਣ ਝੋਨਾ ਗੋਭ ਦੀ ਅਵਸਥਾ ਵਿੱਚ ਆ ਚੁੱਕਿਆ ਅਤੇ ਇਸ ਅਵਸਥਾ 'ਤੇ ਇਹ ਲਾਸਟ ਸਮਾਂ ਜਦੋਂ ਅਸੀਂ ਕੋਈ ਜਿਹੜੀ ਹੈ ਇਹਦੀ ਮੁੰਜਰ ਨੂੰ ਹੋਰ ਵਧੀਆ ਕਰ ਸਕਦੇ ਹਾਂ। ਇੱਥੇ ਆਪਾਂ ਜ਼ੀਰੋ ਬਵੰਜਾ ਚੌਂਤੀ ਅਤੇ ਬੋਰਨ ਦੀ ਸਪਰੇਅ ਕਰਾਂਗੇ। ਜ਼ੀਰੋ ਬਵੰਜਾ ਚੌਂਤੀ ਜਿਹੜੀ ਹੈ ਉਹ ਆਪਾਂ ਲਗਭਗ ਅੱਧਾ ਕਿੱਲੋ ਜਿਹੜੀ ਹੈ ਅਤੇ ਬੋਰਨ ਜਿਹੜੀ ਹੈ, ਬਾਕੀ ਸਹੀ ਸਹੀ ਹੈ, ਇਹਨੂੰ ਆਪਾਂ ਕੱਲ੍ਹ ਯੂਜ਼ ਕਰਾਂਗੇ। ਔਰ ਬੋਰਨ ਕਿੰਨਾ ਯੂਜ਼ ਕਰਨਾ ਹੈ, ਉਹ ਆਪਾਂ ਤੁਹਾਨੂੰ ਆਪਾਂ ਕੱਲ੍ਹ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਤਾਂ ਇਸ ਸਮੇਂ ਸਾਨੂੰ ਇਹ ਗੋਭ ਅਵਸਥਾ ਦੇ ਵਿੱਚ ਜਿਹੜਾ ਉਹ ਜਿਸ ਤਰ੍ਹਾਂ ਕੋਈ ਤਾਕਤ ਵਾਲੀ ਸਪਰੇਅ ਕਰਨੀ ਹੈ, ਕੋਈ ਫੰਗੀਸਾਈਡ ਹੈ, ਤਾਂ ਇਹ ਵਰਤ ਲੈਣੇ ਚਾਹੀਦੇ ਨੇ, ਕਿਉਂਕਿ ਇਸ ਤੋਂ ਬਾਅਦ ਕੀਤੀ ਹੋਈ ਸਪਰੇਅ ਦਾ ਕੋਈ, ਕਿਉਂਕਿ ਝੋਨੇ ਨੂੰ ਜੋ ਵੀ ਬਿਮਾਰੀਆਂ ਪੈਣੀਆਂ ਨੇ, ਉਹ ਮੁੰਜਰ ਇਸ ਅਵਸਥਾ ਦੇ ਦੌਰਾਨ ਅਸੀਂ ਜੇ ਟਰੀਟਮੈਂਟ ਕਰ ਲੈਂਦੇ ਹਾਂ, ਚਾਹੇ ਤੁਹਾਡੀ ਉਹ ਫਾਲਸ ਮੱਟ ਹੈ ਜਾਂ ਹੋਰ ਜਿਹੜੀਆਂ ਨੇ, ਤਾਂ ਉਹਨਾਂ ਨੂੰ ਅਸੀਂ ਇਸ ਅਵਸਥਾ ਵਿੱਚ ਜਿਹੜਾ ਉਹ ਕਰ ਸਕਦੇ ਹਾਂ। ਇਹ ਆਪਾਂ ਅਗਲੀ ਵੀਡੀਓ 'ਚ ਡਿਸਕਸ ਕਰਾਂਗੇ। ਕਿਸਾਨ ਵੀਰੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।